ਅਸੀਂ ਖੜੇ ਹਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਕਮਿਊਨਿਟੀ ਸੈਂਟਰ ਦੇ ਬਾਹਰ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇਹ ਤਸਵੀਰਾਂ, ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਕਮਿਊਨਿਟੀ ਹਾਲ। ਇਹ ਕਮਿਊਨਿਟੀ ਹਾਲ ਇਸ ਕਰਕੇ ਬਣਾਇਆ ਗਿਆ ਸੀਗਾ, ਲੋਕਾਂ ਦੀ ਮੰਗ ਸੀ ਕਿ ਇਸ ਇਲਾਕੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਮਿਊਨਿਟੀ ਹਾਲ ਨਹੀਂ ਹੈ। ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਕਰਨਾ ਹੋਵੇ ਤੇ ਲੋਕਾਂ ਲਈ ਇਹ ਕਮਿਊਨਿਟੀ ਹਾਲ ਜਿਹੜਾ ਹੈ, ਇਹਦੀ ਜਗ੍ਹਾ ਉਸ ਵੇਲੇ ਅਕਾਲੀ ਦਲ ਬਾਦਲ ਤੇ ਬੀਜੇਪੀ ਦੀ ਸਰਕਾਰ ਸੀ ਤੇ ਮੰਤਰੀ ਸਨ, ਲੋਕਲ ਬਾਡੀ ਮਿਨਿਸਟਰ ਸਨ ਅਨਿਲ ਜੋਸ਼ੀ, ਉਹਨਾਂ ਵੱਲੋਂ ਇਹ ਜਗ੍ਹਾ ਦਿੱਤੀ ਗਈ ਸੀ। ਬਾਅਦ ਚ ਉਸਾਰੀ ਹੋਈ, ਕਾਂਗਰਸ ਦੀ ਸਰਕਾਰ ਆਈ ਤੇ ਚਲੀ ਗਈ, ਪਰ ਇਹ ਕਮਿਊਨਿਟੀ ਸੈਂਟਰ ਦਾ ਜਿਹੜਾ ਉਦਘਾਟਨ ਨਹੀਂ ਹੋ ਸਕਿਆ, ਯਾਨੀ ਕਿ ਇਹ ਖੁੱਲ ਨਹੀਂ ਸਕਿਆ। ਹੁਣ ਜੋ ਸਾਨੂੰ ਪਤਾ ਲੱਗਿਆ ਕਿ ਇਸ ਕਮਿਊਨਿਟੀ ਸੈਂਟਰ ਦੇ ਵਿੱਚ ਪ੍ਰੋਗਰਾਮ ਕਰਾਉਣ ਵਾਸਤੇ ਕਿਸੇ ਨੂੰ ਵੀ 25,000 ਰੁਪਏ ਦੀ ਜਿਹੜੀ ਹੈ ਉਹ ਰਾਸ਼ੀ ਇੰਪਰੂਵਮੈਂਟ ਟਰਸਟ ਨੂੰ ਜਮ੍ਹਾਂ ਕਰਾਉਣੀ ਪਏਗੀ ਤੇ ਉਸ ਤੋਂ ਬਾਅਦ ਇਹ ਕਿਸੇ ਠੇਕੇਦਾਰ ਦੇ ਹਵਾਲੇ ਕਰ ਦਿੱਤਾ ਗਿਆ। ਇਹ ਕਹਿਣਾ ਹੈ ਕਿ ਇਸ ਠੇਕੇਦਾਰ ਨੇ ਇਸ ਦੀ ਰੈਨੋਵੇਸ਼ਨ ਦੇ ਉੱਤੇ ਕਰੀਬ ਕਰੀਬ 35-40 ਲੱਖ ਰੁਪਇਆ ਖਰਚ ਕੀਤਾ ਹੈ। ਹੁਣ ਅਸੀਂ ਤੁਹਾਨੂੰ ਕਮਿਊਨਿਟੀ ਸੈਂਟਰ ਦੇ ਅੰਦਰ ਵੀ ਲੈ ਕੇ ਜਾਵਾਂਗੇ, ਕਿਉਂਕਿ ਕਿਹਾ ਜਾ ਰਿਹਾ ਇਹ ਵਾਲਾ ਗੇਟ ਬੰਦ ਆ। ਹੁਣ ਇਹ ਬਣਾਇਆ ਤੇ ਇਸ ਕਰਕੇ ਗਿਆ ਸੀਗਾ, ਇਸ ਕਰਕੇ ਕਿ ਲੋਕ ਇਲਾਕੇ ਦੇ ਜਿਹੜੇ ਨੇ ਉਹਨਾਂ ਨੂੰ ਇਸ ਦਾ ਫਾਇਦਾ ਮਿਲ ਸਕੇ, ਪਰ ਤੁਸੀਂ ਦੇਖ ਸਕਦੇ ਹੋ ਇਹਦਾ ਫਾਇਦਾ ਕਿੰਨਾ ਕੁ ਮਿਲ ਪਾ ਰਿਹਾ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਇੱਥੇ ਜਿਹੜੇ ਬੰਦਿਆਂ ਨੂੰ ਇਹ ਕੰਟਰੈਕਟ ਤੇ ਦਿੱਤਾ ਗਿਆ ਉਹਨਾਂ ਦੀ ਮਨਮਰਜ਼ੀ ਚੱਲਦੀ ਏ ਪਰ ਪਲੇਟ। ਉਹ ਜਿਵੇਂ ਕਿ ਕਿਸੇ ਹੋਟਲ ਦੇ ਵਿੱਚ ਪ੍ਰੋਗਰਾਮ ਕਰਨਾ ਹੁੰਦਾ ਤੇ ਪਰ ਪਲੇਟ ਚੱਲਦੀ ਏ, ਇਸ ਤਰ੍ਹਾਂ ਹੀ ਇੱਥੇ ਪਰ ਪਲੇਟ ਜਿਹੜਾ ਉਹ ਲੋਕਾਂ ਕੋਲੋਂ ਲਿਆ ਜਾਂਦਾ। ਤੁਹਾਨੂੰ ਦਿਖਾਉਂਦੇ ਹਾਂ ਇਸ ਕਮਿਊਨਿਟੀ ਹਾਲ ਦੀਆਂ ਤਸਵੀਰਾਂ। ਆਖਿਰਕਾਰ ਇਹ ਕਮਿਊਨਿਟੀ ਸੈਂਟਰ ਇਸ ਕਰਕੇ ਬਣਾਇਆ ਗਿਆ ਸੀ ਕਿ ਇਲਾਕੇ ਦੇ ਲੋਕਾਂ ਨੂੰ ਇਹਦਾ ਫਾਇਦਾ ਮਿਲ ਸਕੇ। ਅਨਿਲ ਜੋਸ਼ੀ ਨਾਲ ਸਾਡੀ ਗੱਲਬਾਤ ਹੋਈ ਹੈ। ਇਹ ਹੈਗਾ 4000 ਗਜ ਜਗ੍ਹਾ ਹੈ ਤੇ ਇਹ ਜਗ੍ਹਾ ਜਿਹੜੀ ਹੈ ਬੇਸ਼ਕੀਮਤੀ ਜਗ੍ਹਾ ਹੈ। ਰਣਜੀਤ ਐਵਨਿਊ ਪ੍ਰਾਈਮ ਲੋਕੇਸ਼ਨ ਹੈ ਤੇ 150 ਕਰੋੜ ਦੀ ਕਰੀਬ ਕਰੀਬ ਜਗ੍ਹਾ ਜਿਹਦੇ ਉੱਤੇ 7-8 ਕਰੋੜ ਰੁਪਇਆ ਲੱਗਿਆ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਮਿਊਨਿਟੀ ਸੈਂਟਰ ਦੇ ਅੰਦਰ ਦੀਆਂ ਵੀ, ਇਹ ਕਿੱਡਾ ਸੋਹਣਾ ਬਣਿਆ ਹੈ। ਤੇ ਅਸੀਂ ਜਾਣ ਕੇ ਇਹ ਹੈਰਾਨ ਆ ਕਿ ਸਿਰਫ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾੜ ਨੇ ਇਹ ਫੂਡੀਜ਼ ਰੈਸਟੋਰੈਂਟ ਵਾਲਿਆਂ ਨੂੰ 25,000 ਰੁਪਏ ਇੱਕ ਫੰਕਸ਼ਨ ਜਿਹੜਾ ਕਿਰਾਇਆ ਉਹਦੇ ਉੱਤੇ ਦੇ ਦਿੱਤਾ। ਤੇ ਉਹਨਾਂ ਦਾ ਇਹ ਦਾਅਵਾ ਹੈ, ਉਹਨਾਂ ਦਾ ਸਿਰਫ ਇਹ ਕਹਿਣਾ ਹੈ ਕਿ ਇਸ ਜਿਹੜੇ ਸੈਂਟਰ ਦੇ ਉੱਤੇ ਫੂਡੀਜ਼ ਵਾਲਿਆਂ ਕੋਲੋਂ ਮੈਂ 35-40 ਲੱਖ ਰੁਪਏ ਦਾ ਰੈਨੋਵੇਸ਼ਨ ਦਾ ਕੰਮ ਕਰਾਇਆ ਹੈ। ਹੁਣ 35-40 ਲੱਖ ਰੁਪਏ ਦੀ ਰੈਨੋਵੇਸ਼ਨ ਦਾ ਕੰਮ ਕਰਾ ਕੇ ਤੁਸੀਂ ਕਿਸੇ ਨੂੰ ਕੀ 150, 175 ਕਰੋੜ ਦੀ ਜਗ੍ਹਾ ਕਿਰਾਏ ਤੇ ਦੇ ਦੋਗੇ? ਸਭ ਦਾ ਜਵਾਬ ਹੋਏਗਾ ਨਹੀਂ। ਇਸ ਤੋਂ ਪਹਿਲੇ ਕਿ ਅਸੀਂ ਤੁਹਾਨੂੰ ਅਨਿਲ ਜੋਸ਼ੀ ਨਾਲ ਜਿਹੜੀ ਗੱਲਬਾਤ ਸਾਡੀ ਹੋਈ ਹੈ ਉਹ ਤੁਹਾਨੂੰ ਦੱਸੀਏ, ਪਹਿਲੇ ਤੁਹਾਨੂੰ ਲੈ ਕੇ ਜਾਵਾਂਗਾ ਮੈਂ ਕਮਿਊਨਿਟੀ ਹਾਲ ਦੇ ਅੰਦਰ। ਤੇ ਤੁਸੀਂ ਦੇਖੋ ਇੱਕ ਕਮਿਊਨਿਟੀ ਸੈਂਟਰ ਜਿਹੜਾ ਕਿ ਖੁਸ਼ੀ ਗਮੀ ਵਿਆਹ ਸ਼ਾਦੀ ਵਾਸਤੇ ਬਣਾਇਆ ਗਿਆ ਸੀਗਾ, ਇਸ ਨੂੰ ਕਿਸ ਤਰ੍ਹਾਂ ਮੈਰਿਜ ਪੈਲੇਸ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇੱਕ ਸੈਂਟਰ ਬਣਾਇਆ ਗਿਆ ਹੈ। ਫਾਊਂਟੇਨ ਵੀ ਇੱਥੇ ਹੈ, ਸੋਫੇ ਸ਼ਾਇਦ ਸਾਫ਼ ਸਫਾਈ ਵਾਸਤੇ ਕੱਢੇ ਆ। ਮੈਂ ਗੱਲ ਕਰਾਂਗਾ ਇੱਥੇ ਜਿਹੜੇ ਮੈਨੇਜਰ ਸਾਹਿਬ ਨੇ ਉਹਨਾਂ ਦੇ ਨਾਲ। ਪਹਿਲੇ ਤੇ ਤੁਹਾਨੂੰ ਮੈਂ ਅੰਦਰ ਦੀਆਂ ਤਸਵੀਰਾਂ ਦਿਖਾਵਾਂਗਾ। ਤੁਸੀਂ ਇਹ ਦੇਖੋ ਵੀ ਇਹ ਕਮਿਊਨਿਟੀ ਹਾਲ ਜਿਹੜਾ ਅੰਦਰ ਹੈ, ਕਮਿਊਨਿਟੀ ਹਾਲ ਦੇ ਅੰਦਰ ਅਸੀਂ ਆ ਗਏ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟੇਬਲ ਇੱਥੇ ਲੱਗੇ ਹੋਏ ਹੈ, ਬੜੇ ਸ਼ਾਨਦਾਰ ਟੇਬਲ ਲੱਗੇ ਹੈ, ਕੁਰਸੀਆਂ ਵੀ ਲੱਗੀਆਂ ਹੋਈਆਂ ਤੇ ਇੱਥੇ ਕੁਝ ਤੁਸੀਂ, ਕਿਆ ਨਾਮ ਹੈ ਜੀ ਤੁਹਾਡਾ?
ਰਾਜੇਸ਼ ਕੁਮਾਰ।
ਰਾਜੇਸ਼ ਜੀ, ਤੁਸੀਂ ਇੱਥੇ ਮੈਨੇਜਰ ਹੋ?
ਹਾਂਜੀ ਸਰ।
ਇੱਕ ਮੈਨੇਜਰ ਤੁਹਾਨੂੰ ਮਤਲਬ ਕਿਹਨੇ ਅਪਾਇੰਟ ਕੀਤਾ ਇੱਥੇ?
ਮੈਨੂੰ ਜਿਹਨਾਂ ਨੇ ਲਿਆ ਲੈ ਰੱਖਿਆ ਹੈ ਕੰਟਰੈਕਟ ਇੱਥੇ।
ਕਿਹਨਾਂ ਨੇ? ਫੂਡੀਜ਼ ਵਾਲਿਆਂ ਨੇ ਜੀ?
ਫੂਡੀਜ ਵਾਲਿਆਂ ਨੇ ਸਰ।
ਅੱਛਾ, ਮੰਨ ਲਓ ਇੱਥੇ ਕੋਈ ਬੰਦਾ ਕਰਾਉਂਦਾ ਪ੍ਰੋਗਰਾਮ, ਤੁਸੀਂ ਦੇਖੋ ਨਾ ਜੀ, ਬੜੀ ਸੋਹਣੀਆਂ ਕੁਰਸੀਆਂ ਲਾਈਆਂ ਹੈ, ਫੁੱਲ ਲਾਏ ਹੋਏ ਹੈ, ਤੇ ਮੰਨ ਲਓ ਕੋਈ ਕਰਾਉਂਦਾ ਤੇ ਇਹਦੇ ਕਿੰਨੇ ਪੈਸੇ ਤੁਸੀਂ ਚਾਰਜ ਕਰਦੇ ਹੋ?
ਸਰ, ਅਸੀਂ ਜਿੱਦਾਂ ਵੈਸ਼ਨੋ ਖਾਣਾ ਹੈ, ਸਾਡੇ ਕੋਲ 800 ਰੁਪਏ ਦੇ ਪ੍ਰੋਵਾਈਡ ਸਟਾਰਟ ਕਰ ਦਿੰਦੇ ਅਸੀਂ।
ਅੱਛਾ ਜੀ।
ਹਾਂਜੀ।
ਵੈਸ਼ਨੋ ਖਾਣੇ 'ਚ ਕੀ ਕੀ ਪ੍ਰੋਵਾਈਡ ਕਰਾਉਂਦੇ ਹੋ, ਕੀ ਕੀ ਦਿੰਦੇ ਹੋ?
ਸਨੈਕਸ ਵੀ ਹੋਏਗਾ, ਸੂਪ ਵੀ ਹੋਏਗਾ, ਕੋਲਡ ਡਰਿੰਕ, ਪਾਣੀ, ਮਿਨਰਲ ਵਾਟਰ, ਖਾਣਾ ਵਿੱਚ ਮਿੱਠੇ ਹੋਏਗੇ, ਰਾਇਤਾ, ਸੈਲਡ, ਹਰ ਇੱਕ ਪ੍ਰੋਪਰ ਮੀਲ ਜਿਹੜੀ ਖਾਣੇ ਦੀ ਹੋਏਗੀ, ਪ੍ਰੋਪਰ ਹੋਏਗਾ ਸਾਰਾ ਖਾਣਾ।
ਅੱਛਾ, ਤੁਸੀਂ ਦੇਖੋ ਨਾ ਜਿਵੇਂ ਇੱਥੇ ਕਿਹੜੇ ਕਿਹੜੇ ਫੰਕਸ਼ਨ ਹੁੰਦੇ ਨੇ ਵੈਸੇ?
ਵੈਸੇ ਤੇ ਸ਼ਗਨ ਹੋ ਗਏ, ਮੈਰਿਜ ਫੰਕਸ਼ਨ, ਰਿਸੈਪਸ਼ਨ ਪਾਰਟੀ ਜਾਂ ਕਾਨਫਰੰਸ, ਕੋਈ ਵੀ ਫੰਕਸ਼ਨ ਹੋ ਸਕਦਾ ਇੱਥੇ।
ਮਤਲਬ ਕੋਈ ਰਸਮ ਉਠਾਲਾ, ਚੌਥਾ ਕਿਰਿਆ, ਉਹ ਵੀ ਇੱਥੇ ਹੁੰਦੇ ਜੀ?
हाँ, अभी तक तो कोई हुआ नहीं। वैसे आते हैं लोग पूछने के लिए कि क्या है यहाँ पे, पर जो हमारी डेकोरेशन देख के कहते हैं ये उस लायक नहीं है अभी।
ਇਸ ਤਰ੍ਹਾਂ ਚੱਲਦਾ ਰਸਮ ਚੌਥਾ ਕਿਰਿਆ ਉਠਾਲਾ ਜਿਹੜਾ ਚੱਲਦਾ, ਪਰ ਇਹ ਤਾਂ ਤੁਸੀਂ ਸ਼ੁਭ ਵਿਵਾਹ ਸਾਰਾ ਭੰਗੜੇ ਪਾਉਣ ਦੇ ਇੱਥੇ ਤੇ ਸ਼ੋਕ ਵਾਲਾ ਮਾਹੌਲ ਹੁੰਦਾ ਹੈ, ਤੇ ਉਹ ਮਹਾਰਾਣੀ ਜੀ ਜਿਹੜੇ ਪੀਂਘ ਵੀ ਝੂਟ ਰਹੇ ਆ, ਉਹ ਵੀ ਤੁਸੀਂ ਬਣਾਈ ਹੈ ਸਾਹਮਣੇ, ਤੇ ਮੈਂ ਦੇਖ ਰਿਹਾ, ਕੈਮਰਾਮੈਨ ਨੂੰ ਕਹਾਂਗਾ ਉਹ ਵੀ ਦਿਖਾਏਗਾ ਸਾਹਮਣੇ। ਦੇਖੋ ਨਾ ਜੀ, ਫਿਰ ਇਹੋ ਜਿਹਾ ਮਾਹੌਲ ਦੇ ਵਿੱਚ ਤੁਸੀਂ ਕੋਈ ਖੁਸ਼ੀ ਦਾ ਪ੍ਰੋਗਰਾਮ ਤੇ ਕਰ ਸਕਦੇ ਹੋ, ਪਰ ਗਮੀ ਦਾ ਪ੍ਰੋਗਰਾਮ ਨਹੀਂ ਕਰ ਸਕਦੇ।
ਬਿਲਕੁਲ ਨੈਚੁਰਲੀ ਹੈ ਸਰ, ਹਾਂਜੀ।
ਠੀਕ ਹੈ ਨਾ ਜੀ, ਗਮੀ ਦਾ ਪ੍ਰੋਗਰਾਮ। ਚਲੋ ਹੁਣ ਮੈਂ ਤੁਹਾਨੂੰ ਲੈ ਕੇ ਜਾਊਂਗਾ ਬਾਹਰ। ਇਸ ਤੋਂ ਮੈਂ ਗੱਲਬਾਤ ਕਰਾਂਗੇ ਅਸੀਂ ਜਿਹੜੇ ਇੰਪਰੂਵਮੈਂਟ ਦੇ ਟਰਸਟ ਦੇ ਚੇਅਰਮੈਨ ਨੇ ਉਹਨਾਂ ਨਾਲ ਵੀ, ਅਨਿਲ ਜੋਸ਼ੀ, ਜਿਨ੍ਹਾਂ ਨੇ ਉਸ ਵੇਲੇ ਇਹ ਜਗ੍ਹਾ ਅਲਾਟ ਕਰਾਈ ਸੀ ਕਿਉਂਕਿ ਇਹ ਨਾਰਥ ਵਿਧਾਨ ਸਭਾ ਹਲਕੇ ਦੇ ਵਿੱਚ ਆਉਂਦੀ ਏ, ਤੇ ਉਸ ਤੋਂ ਬਾਅਦ ਸੁਨੀਲ ਦੱਤੀ ਰਹੇ ਨੇ ਕਾਂਗਰਸ ਦੇ ਐਮਐਲਏ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਉਹਨਾਂ ਦਾ ਕਿਸ ਮਕਸਦ ਵਾਸਤੇ ਇਹ ਕਮਿਊਨਿਟੀ ਹਾਲ ਬਣਾਇਆ ਗਿਆ ਸੀਗਾ ਤੇ ਕਿਸ ਮਕਸਦ ਵਾਸਤੇ ਇਹ ਕਮਿਊਨਿਟੀ ਹਾਲ ਦਿੱਤਾ ਜਾ ਰਿਹਾ ਹੈ। ਕਿਆ ਉਹ ਮਕਸਦ ਪੂਰਾ ਹੋਇਆ ਹੈ ਜਿਸ ਮਕਸਦ ਵਾਸਤੇ ਇਹ ਜਿਹੜੀ ਜਗ੍ਹਾ ਦਿੱਤੀ ਗਈ? ਕਿਉਂਕਿ ਸਾਡੀ ਜਾਣਕਾਰੀ ਦੇ ਮੁਤਾਬਿਕ ਜੇ ਕੇਵਲ ਤੇ ਕੇਵਲ 30, 35, 40 ਲੱਖ ਰੁਪਏ ਦੀ ਰੈਨੋਵੇਸ਼ਨ ਕਰਕੇ ਹੀ ਇਹ ਜਗ੍ਹਾ ਕਿਸੇ ਨੂੰ ਇਸ ਕਰਕੇ ਦੇ ਦਿੱਤੀ ਜਾਣੀ ਕਿਉਂਕਿ ਉਹਨੇ ਪੈਸੇ ਦਿੱਤੇ, 30, 40, 35 ਲੱਖ ਖਰਚਿਆ, ਹੁਣ ਅਸੀਂ ਗੱਲਬਾਤ ਕਰਾਂਗੇ ਸਾਬਕਾ ਕੈਬਨਿਟ ਮਿਨਿਸਟਰ ਅਨਿਲ ਜੋਸ਼ੀ ਦੇ ਨਾਲ।
ਜੋਸ਼ੀ ਸਾਹਿਬ ਨਮਸਕਾਰ।
ਨਮਸਕਾਰ ਜੀ, ਨਮਸਕਾਰ ਭੰਡਾਰੀ ਸਾਹਿਬ।
ਅੱਛਾ ਜੋਸ਼ੀ ਸਾਹਿਬ, ਜਦੋਂ ਤੁਸੀਂ ਕੈਬਨਿਟ ਮਿਨਿਸਟਰ ਸੀਗੇ, ਲੋਕਲ ਬਾਡੀ ਮਿਨਿਸਟਰ ਸੀਗੇ, ਇੱਕ ਰਣਜੀਤ ਐਵਨਿਊ ਦੇ ਵਿੱਚ ਕਮਿਊਨਿਟੀ ਸੈਂਟਰ ਬਣਿਆ ਸੀਗਾ ਜੀ।
ਹਾਂਜੀ ਹਾਂਜੀ,
ਇਹ ਤੁਹਾਡੀ ਸਰਕਾਰ ਨੇ ਉਦੋਂ ਬਣਾਇਆ ਸੀਗਾ?
ਬਿਲਕੁਲ ਜੀ। ਮੈਂ ਪਰਸਨਲ ਇੰਟਰਸਟ ਲੈ ਕੇ ਇੰਪਰੂਵਮੈਂਟ ਟਰਸਟ ਚੋਂ ਹੀ ਪੈਸੇ ਲਾ ਕੇ ਇਹਨੂੰ ਬਣਾਇਆ ਸੀਗਾ, ਕਿਉਂਕਿ ਇਹ ਨਾ ਜਦੋਂ ਆਪਣਾ ਮੈਂ ਹਾਲੇ MLA ਸੀਗਾ ਤੇ ਇਲੈਕਸ਼ਨਾਂ ਤੋਂ 12 ਦੀਆਂ ਤੋਂ ਪਹਿਲਾਂ ਤੋਂ ਨਾ ਇਹਨਾਂ ਨੇ ਸਿੱਧੂ ਸਾਹਿਬ ਨੇ ਰੌਲਾ ਪਵਾਤਾ, ਉਦੋਂ ਸੰਜੀਵ ਖੰਨਾ ਚੇਅਰਮੈਨ ਸੀ ਮੇਰਾ ਖਿਆਲ, ਤੇ ਰੌਲਾ ਪਵਾਤਾ ਜੀ ਇਹ BJP ਦੇ ਦਫ਼ਤਰ ਵਾਸਤੇ ਜਗ੍ਹਾ ਦੇ ਰਹੇ ਆ ਮਤਾ ਪਾ ਕੇ।
ਜੀ ਜੀ। ਅੱਛਾ ਜੀ।
ਉਹ ਫਿਰ ਸਾਰੇ ਬਲੋਕਾਂ ਦੇ ਜਿਹੜੇ ਲੋਕ ਸੀਗੇ ਰਣਜੀਤ ਐਵਨਿਊ, ਉਹਨਾਂ ਨੇ ਬੜਾ ਪ੍ਰੋਟੈਸਟ ਕੀਤਾ ਇਸ ਗੱਲ ਦੇ ਵਿੱਚ। ਸਾਨੂੰ ਚਲੋ ਇਲੈਕਸ਼ਨ ਨੁਕਸਾਨ ਹੋਇਆ, ਪਰ ਮੈਂ ਉਦੋਂ ਉਹਨਾਂ ਨੂੰ ਪ੍ਰੋਮਿਸ ਕੀਤਾ ਸੀ ਵੀ ਇਹ ਜਗ੍ਹਾ ਜਿਹੜੀ ਹੈ ਅਲੋਟ ਆ ਕਮਿਊਨਿਟੀ ਹਾਲ ਵਾਸਤੇ।
ਜੀ ਜੀ।
ਜਦ ਕਿ ਉਹ ਮੰਗਦੇ ਸੀ ਕਿ ਸਾਨੂੰ ਐਸੋਸੀਏਸ਼ਨਾਂ ਨੂੰ ਇਕੱਠੇ ਕਰਕੇ ਦੇ ਦਿਓ, ਅਸੀਂ ਆਪੇ ਬਣਾ ਲਾਂਗੇ।
ਜੀ।
ਪਰ ਮੈਨੂੰ ਪਤਾ ਸੀ ਵੀ ਇਹ ਜਗ੍ਹਾ ਜੇ ਦੇਤੀ ਤੇ ਇੱਥੇ ਕਬਜ਼ੇ ਹੋਣੇ ਆ, ਬਣਨੀ ਨਹੀਂ ਕਿਸੇ ਕੋਲ।
ਜੀ ਜੀ।
ਕਮਿਊਨਿਟੀ ਹਾਲ ਜ਼ਿਆਦਾ ਪੈਸੇ ਲੱਗ ਕੇ ਬਣਨ ਵਾਲੀ ਚੀਜ਼ ਹੈ ਤੇ ਕਰਾਈਆਂ ਕਰੂਈਆਂ ਨਾਲ ਹੋਣੀ ਨਹੀਂ ਸੀ। ਇਸ ਕਰਕੇ ਮੈਂ ਜਦੋਂ ਮੰਤਰੀ ਬਣਿਆ ਤਾਂ ਮੈਂ ਕਦੀ ਜ਼ਿੰਦਗੀ 'ਚ ਉਹ ਵਾਅਦਾ ਕੀਤਾ ਨਹੀਂ ਜਿਹੜਾ ਨਹੀਂ ਪੂਰਾ ਕਰ ਸਕਿਆ।
ਜੀ ਜੀ। ਜੀ ਜੀ ਜੀ।
ਮੈਂ ਉਹ ਗੱਲ ਕੀਤੀ ਜਿਹੜੀ ਮੈਂ ਹਮੇਸ਼ਾ ਪੂਰੀ ਕੀਤੀ ਹੈ, ਤੇ ਮੇਰਾ ਖਿਆਲ ਇੱਕ ਵੀ ਐਸੀ ਗੱਲ ਨਹੀਂ ਹੋਣੀ ਜਿਹੜੀ ਮੈਂ ਅੱਜ ਤੱਕ ਕੀਤੀ ਹੋਵੇ ਤੇ ਉਹਨੂੰ ਪੂਰਾ ਨਾ ਕੀਤਾ ਹੋਵੇ।
ਜੀ।
ਉਹਦੇ ਚੋਂ ਇੱਕ ਇਹ ਵੀ ਸੀਗੀ, ਤੇ ਮੈਂ ਉਹ ਕਮਿਊਨਿਟੀ ਹਾਲ ਆਪ ਉਹਦਾ ਮਤਾ ਪਾ ਕੇ ਪਾਸ ਕਰਕੇ ਤੇ ਟੈਂਡਰ ਲਾ ਕੇ ਤਕਰੀਬਨ ਮੇਰਾ ਖਿਆਲ 7-7.5 ਕਰੋੜ ਰੁਪਏ ਦੀ ਜੋ ਆਈਡੀਆ ਮੈਨੂੰ, ਬਾਕੀ ਤਾਂ ਆਫੀਸਰਾਂ ਨੂੰ ਪਤਾ ਹੋਊ ਕਿੰਨਾ ਪੈਸਾ ਲੱਗਾ ਐਗਜ਼ੈਕਟ।
ਜੀ ਜੀ।
ਤੇ ਇਹ ਕਮਿਊਨਿਟੀ ਹਾਲ 2017 ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਮੈਂ ਇਹਨੂੰ ਇਨਾਗੁਰੇਟ ਕਰਕੇ 5 ਸਟਾਰ ਇਹਨੂੰ ਕਮਿਊਨਿਟੀ ਹਾਲ ਬਣਾਇਆ। ਗ੍ਰੇਨਾਈਟ ਵਧੀਆ, ਫੁੱਲੀ ਏਅਰ ਕੰਡੀਸ਼ਨ, ਇੱਕ ਹਾਲ ਹੈ ਥੱਲੇ 500 ਲੋਕਾਂ ਦਾ, ਉੱਪਰ ਤਕਰੀਬਨ 300 ਲੋਕਾਂ ਦਾ ਹਾਲ ਆ। ਫਿਰ ਇੱਕ ਛੋਟਾ ਕਿੱਟੀ ਹਾਲ ਟਾਈਪ ਆ ਜਿਹਦੇ ਤੇ ਛੋਟੀਆਂ ਮੀਟਿੰਗਾਂ, ਛੋਟੇ ਪ੍ਰੋਗਰਾਮ ਜਿਹੜੇ ਆ 50-60 ਲੋਕਾਂ ਦਾ ਹੋ ਸਕਦਾ, ਕਮਰੇ ਆ ਵਿੱਚ ਪੂਰਾ।
ਜੀ ਜੀ। ਜੋਸ਼ੀ ਸਾਹਿਬ, ਬੇਸਿਕਲੀ ਜੋਸ਼ੀ ਸਾਹਿਬ ਇਹ ਦੱਸਿਓ, ਇਹ ਬੇਸਿਕਲੀ ਹਾਂ ਮਕਸਦ, ਹਾਂਜੀ ਜੀ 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 ਜੀ।
ਤੇ ਇਹਦਾ ਮਕਸਦ ਸੀਗਾ ਜਿਹੜਾ, ਮਕਸਦ ਕੀ ਸੀ ਇਹਦਾ? ਮੈਂ ਜੇ ਰਹਿੰਦਾ ਤੇ ਮੈਂ ਐਸੋਸੀਏਸ਼ਨ ਬਣਾਉਣੀ ਸੀ ਕਿ ਵਿੱਚ ਇੱਕ ਦੋ ਅਫਸਰ ਪਾ ਕੇ, ਬਾਕੀ ਸਾਰੇ ਬਲਾਕਾਂ ਦੇ ਨੁਮਾਇੰਦੇ ਪਾ ਕੇ ਇੱਕ ਸਾਂਝੀ ਕਮੇਟੀ ਬਣਾ ਕੇ ਉਹਨੂੰ ਮੇਨਟੇਨੈਂਸ ਤੇ ਨੋ ਪ੍ਰੋਫਿਟ ਨੋ ਲਾਸ ਤੇ ਵੀ ਇਹਦੀ ਮੇਨਟੇਨ ਵੀ ਹੋਈ ਜਾਵੇ ਤੇ 4-5 ਹਜ਼ਾਰ ਰੁਪਈਆ ਲੈ ਕੇ ਕਿਸੇ ਦਾ ਗਰੀਬਾਂ ਦਾ ਇੱਥੇ ਫੰਕਸ਼ਨ ਹੋ ਜਾਂਦਾ, ਕੋਈ ਦੁੱਖ ਸੁੱਖ ਹੋ ਜਾਂਦਾ, ਕਿਰਿਆ ਚੌਥੇ ਹੁੰਦੇ ਆ, ਹੈਂ, ਫਿਰ ਉਹਦੇ ਨਾਲ ਕੋਈ ਵਿਆਹ ਸ਼ਾਦੀ ਹੋਣਾ ਹੋਵੇ ਉਹਦੇ ਵਾਸਤੇ ਫੁੱਲੀ ਮਤਲਬ ਜਿਹੜਾ ਵਾ ਉਹਦਾ ਪ੍ਰਬੰਧ ਸੀਗਾ ਕੀਤਾ।
ਜੀ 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 ਜੀ। ਜੀ ਜੀ ਜੀ। ਜੀ
ਉਸੇ ਤਰ੍ਹਾਂ ਹੀ ਤੇ ਉਹ ਹੋ ਸਕਦਾ ਸੀ।
ਜੋ ਸਾਹਿਬ, ਲੋਕਾਂ ਦੀ ਸ਼ਾਇਦ ਮੰਗ ਵੀ ਇਹੀ ਸੀਗੀ ਉਸ ਵੇਲੇ ਕਿ ਇਸ ਏਰੀਆ ਦੇ ਵਿੱਚ
ਨਹੀਂ, ਕਮਿਊਨਿਟੀ ਹਾਲ ਦਾ ਮਤਲਬ ਇਹ ਥੀਮ ਹੀ ਹੁੰਦਾ।
ਵੀ ਖੁਸ਼ੀ, ਮਤਲਬ ਖੁਸ਼ੀ ਗਮੀ ਦੇ ਪ੍ਰੋਗਰਾਮ।
ਕਮਿਊਨਿਟੀ ਹਾਲ ਦਾ ਮਤਲਬ ਕਮਿਊਨਿਟੀ ਦੇ ਪ੍ਰੋਗਰਾਮ ਇਹਦੇ 'ਚ ਹੋਣੇ ਤੇ ਕਮਿਊਨਿਟੀ ਵਾਸਤੇ ਚੀਜ਼ ਬਣਾਈ ਆ, ਕਮਿਊਨਿਟੀ ਦੀ ਇਹ ਚੀਜ਼ ਆ।
ਜੀ ਜੀ।
ਇਹ ਜਦੋਂ ਇੱਕ ਕਮਿਊਨਿਟੀ ਹਾਲ ਵਾਸਤੇ ਅਲਾਟ ਹੋਈ ਜਗ੍ਹਾ ਤੇ ਕਮਿਊਨਿਟੀ ਹਾਲ ਵਾਸਤੇ ਹੀ ਇਹਨੂੰ ਬਣਾਇਆ ਗਿਆ ਤੇ ਥੀਮ ਇਹੀ ਸੀ ਕਿ ਲੋਕਾਂ ਦਾ 5-4 ਹਜ਼ਾਰ ਰੁਪਈਆ ਲੱਗ ਕੇ ਫੰਕਸ਼ਨ ਹੋ ਜੇ।
ਅੱਛਾ
ਗਰੀਬ ਆਦਮੀ 50-60 ਹਜ਼ਾਰ ਲੱਖ ਰੁਪਈਆ ਜਿਹੜਾ ਵਾ ਉਹ ਰਿਜ਼ੋਰਟ ਨੂੰ, ਪੈਲਸ ਨੂੰ ਦਿੰਦਾ, ਤੇ ਇੱਥੇ ਉਹਨਾਂ ਦਾ ਜਿਹੜਾ ਵਾ 5-7, 10 ਹਜ਼ਾਰ ਚ ਪ੍ਰੋਗਰਾਮ ਹੋ ਜਾਣਾ ਸੀ।
ਅੱਛਾ, ਜੀ ਜੀ। ਅੱਛਾ ਜੋਸ਼ੀ ਸਾਹਿਬ, ਮੇਰੇ ਖਿਆਲ ਜਗ੍ਹਾ ਵੀ ਸ਼ਾਇਦ 2000 ਗਜ ਹੈਗੀ ਜੀ।
ਹਾਂ, 4000 ਗਜ ਜਗ੍ਹਾ ਜੀ।
4000 ਗਜ ਜਗ੍ਹਾ, ਮਤਲਬ ਇਹ
ਇਹ ਅਣਮੁੱਲੀ, ਇਹ 4000 ਗਜ ਜਗ੍ਹਾ ਪ੍ਰਾਈਮ ਲੋਕੇਸ਼ਨ ਸਿਵਲ ਲਾਈਨ ਤੇ ਰਣਜੀਤ ਐਵਨਿਊ 'ਚ, ਜਿੱਥੇ ਦੁਕਾਨਾਂ ਦਾ ਕਰੋੜਾਂ ਰੁਪਈਆ ਰੇਟ ਆ।
ਜੀ ਜੀ
ਹੈਂ, ਇਹ 4000 ਗਜ ਜਗ੍ਹਾ ਜਿਹੜੀ ਆ ਨਾ, ਇਹ ਘੱਟ ਤੋਂ ਘੱਟ ਮਤਲਬ 100 ਕਰੋੜ ਦੀ ਤੇ ਜਗ੍ਹਾ ਹੀ ਆ।
ਜੀ। ਅਤੇ ਜੋਸ਼ੀ ਸਾਹਿਬ, ਇਹਨਾਂ ਨੇ ਤੁਹਾਨੂੰ ਪਤਾ ਜੀ ਹੁਣ ਨਵੀਂ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨੂੰ ਦੇ ਦਿੱਤਾ ਹੈ ਇਹ ਕਿਸੇ ਇੱਕ ਫੂਡੀਜ਼ ਰੈਸਟੋਰੈਂਟ ਹੈ ਉਹਨਾਂ ਨੂੰ ਚਲਾਉਣ ਵਾਸਤੇ।
ਹਾਂ, ਦੇਖੋ ਜੀ, ਇਹ ਸਰਕਾਰ ਹੀ ਠੱਗੀ ਠੋਰੀ ਝੂਠ ਦੇ ਬਣੀ ਸਰਕਾਰ ਆ। ਇਹ ਆਮ ਆਦਮੀ ਪਾਰਟੀ ਦਾ ਨਾਂ ਲੈ ਕੇ ਬਣੀ, ਇਹ ਖਾਸ ਆਦਮੀਆਂ ਦੀ ਤੇ ਸਨਕੀ ਲੋਕਾਂ ਦੀ ਸਰਕਾਰ ਆ, ਜਿੰਨੇ ਲੁੱਟ ਮਾਰ ਤੋਂ ਇਲਾਵਾ ਪੰਜਾਬ 'ਚ ਕੁਛ ਨਹੀਂ ਕੀਤਾ।
ਜੀ।
ਇਸ ਕਰਕੇ ਇਹ ਜਿਹੜਾ ਇਹ ਵੀ ਠੱਗੀ ਹੈ ਲੋਕਾਂ ਦੇ ਨਾਲ। ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਇਹ ਰਣਜੀਤ ਐਵਨਿਊ ਦੇ ਐਸੋਸੀਏਸ਼ਨਾਂ ਕਿਉਂ ਨਹੀਂ ਬੋਲੀਆਂ ਤੇ ਕਿਉਂ ਨਹੀਂ ਬੋਲਦੀਆਂ ਪਈਆਂ, ਜਿਨ੍ਹਾਂ ਨੂੰ ਇਹ ਬਣਾ ਕੇ ਦਿੱਤਾ।
ਜੀ। ਜੀ।
ਜਦੋਂ ਇਹ ਗਰਾਊਂਡ ਸੀ ਤੇ ਸਿਰਫ ਇੰਨੀ ਗੱਲ ਹੀ ਹੋਈ ਸੀ ਵੀ ਇਹ ਕਿਸੇ ਪੋਲੀਟੀਕਲ ਪਾਰਟੀ ਦੇ ਦਫ਼ਤਰ ਨੂੰ ਸਿੱਧੂ ਸਾਹਿਬ ਨੇ ਰੌਲਾ ਪਵਾਇਆ, ਮੈਂ ਦੇ ਦੇਣਾ ਹੈ, ਉਦੋਂ ਇਹਨਾਂ ਨੇ ਇੰਨਾ ਪ੍ਰੋਟੈਸਟ ਕੀਤਾ।
ਜੀ ਜੀ।
ਹੁਣ ਇਹਨਾਂ ਨੂੰ ਮੈਨੂੰ ਸਮਝੋਂ ਬਾਹਰ ਆ ਵੀ ਇਹਨਾਂ ਦੀ ਭਾਵਨਾ ਦੇ ਅਕੋਰਡਿੰਗ ਮੈਂ ਬਹੁਤ ਵਧੀਆ 5 ਸਟਾਰ ਇਹ ਕਮਿਊਨਿਟੀ ਹਾਲ ਬਣਾ ਕੇ ਦਿੱਤਾ, ਜਿਹਦੇ 'ਚ ਇਹ ਲੋਕ ਆਪਣੇ ਫੰਕਸ਼ਨ ਕਰਦੇ, ਗਰੀਬ ਲੋਕ ਇੱਥੇ ਨਾਲ ਆਬਾਦੀਆਂ ਜਾਂ ਸੀ ਬਲਾਕ ਦੇ ਜਿਹੜੇ ਮੀਡੀਅਮ ਮੀਡੀਓਕਰ ਲੋਕ ਆ, ਸਾਰੇ ਸ਼ਹਿਰ ਦਾ ਕੋਈ ਵੀ ਬੰਦਾ ਕਰ ਸਕਦਾ 5-10 ਹਜ਼ਾਰ ਰੁਪਏ ਨਾਲ।
ਜੀ ਜੋਸ਼ੀ ਸਾਹਿਬ, ਜੋਸ਼ੀ ਸਾਹਿਬ, ਮੈਂ ਇਹਨੂੰ ਲੈ ਕੇ ਜਿਹੜੇ ਚੇਅਰਮੈਨ ਨੇ ਅਸ਼ੋਕ ਤਲਵਾਰ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਬੜਾ ਹਾਸੋਪਦ ਜਿਹੜਾ ਜਵਾਬ ਹੈ ਜੀ। ਉਹ ਕਹਿੰਦੇ ਜੀ ਇੱਥੇ ਕਬੂਤਰ ਉੱਡਦੇ ਸੀ ਤੇ ਜਿਨ੍ਹਾਂ ਨੂੰ ਮੈਂ ਦਿੱਤਾ ਨਾ, ਕਹਿੰਦੇ 35-40 ਲੱਖ ਰੁਪਇਆ ਉਹਨਾਂ ਨੇ ਲਾਇਆ ਤੇ ਮੈਂ ਉਹਨਾਂ ਨੂੰ ਦੇ ਦਿੱਤਾ, 25,000 ਰੁਪਇਆ ਉਹਨਾਂ ਨੇ ਰੱਖੀ ਹੈ ਫੀਸ ਜਿਹੜੀ ਟਰਸਟ ਨੂੰ ਦੇਣੀ ਹੈ, ਤੇ ਬਾਕੀ ਉਹ ਕਹਿੰਦੇ ਵੀ ਸਾਡੇ ਕੋਲ ਕੈਟਰਿੰਗ ਕਰੋ, ਕੋਈ 800 ਰੁਪਏ ਪਲੇਟ ਲਓ ਜਾਂ 1000 ਰੁਪਏ ਪਲੇਟ ਲਓ, ਇਸ ਤਰ੍ਹਾਂ ਦਾ ਉਹਨਾਂ ਦਾ।
ਕੀ ਕਹਿੰਦੇ ਕਬੂਤਰ? ਹਾਂ, ਇਹ ਰਲੀ ਮਿਲੀ ਠੱਗੀ ਹੈ, ਇਹ ਦੋਵਾਂ ਦੀ ਰਲੀ ਮਿਲੀ ਠੱਗੀ ਹੈ।
ਜੀ
ਜਿਹਨੂੰ ਦਿੱਤਾ ਵਾ ਉਹ ਇਕੱਠੇ ਹੀ ਰਹਿੰਦੇ ਇਹ ਲੋਕ, ਇੱਕੇ ਕਲੋਨੀ 'ਚ ਰਹਿੰਦੇ ਆ, ਆਂਢ ਗੁਆਂਢ ਰਹਿੰਦੇ ਆ, ਹੈਂ, ਤੇ ਇਹ ਇਕੱਠੇ ਰਹਿੰਦੇ ਆ ਤੇ ਇਹ ਇਕੱਠੇ ਠੱਗੀ ਮਾਰਦੇ ਪਏ ਆ ਇਹ ਲੋਕ।
ਜੀ ਜੀ। ਤੇ ਜੋਸ਼ੀ ਸਾਹਿਬ, ਇਹਨੂੰ ਲੈ ਕੇ ਸਰ ਬੇਸਿਕਲੀ ਕੋਈ ਪ੍ਰੋਟੈਸਟ ਜਾਂ ਤੁਸੀਂ ਕੋਈ ਵਿਰੋਧ ਕਰੋਗੇ ਜੀ ਦਾ?
ਯਾਰ ਮੈਂ ਤੇ ਇਸੇ ਕਰਕੇ ਆਖਿਆ, ਹੁਣ ਜੇ ਕਮਿਊਨਿਟੀ ਜਿਹਦੇ ਵਾਸਤੇ ਬਣਾਈ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਗੀ।
ਉਹ ਹੀ ਚੁੱਪ ਹੈ।
ਜਿਹੜੇ ਉਦੋਂ ਤੁਹਾਨੂੰ ਦੱਸਿਆ ਕਿ ਨਿੱਕੀ ਜਿਹੀ ਗੱਲ ਜਿਹੜਾ ਬਣਾ ਵੀ ਨਹੀਂ ਸਕਣਾ ਇਹਨਾਂ ਨੇ, ਹੈਂ, ਉਦੋਂ ਖਾਲੀ ਪਿਆ ਸੀ ਪਲਾਟ ਤੇ ਇੰਨਾ ਵਾਬ ਬੋਲਾ ਇਹਨਾਂ ਨੇ ਕੀਤਾ ਸੀ, ਹੈਂ।
ਜੀ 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 ਜੀ
ਜਦੋਂ ਮੈਂ ਬਣਾ ਕੇ ਇਹਨਾਂ ਨੂੰ ਦੇ ਦਿੱਤਾ ਫਿਰ ਇਹਨਾਂ ਕੋਲ ਹੁਣ ਪ੍ਰੋਟੈਸਟ ਨਹੀਂ ਹੋਇਆ ਵੀ ਉੱਥੇ ਵਿਆਹ ਸ਼ਾਦੀਆਂ ਤੇ ਕੈਟਰਿੰਗ ਹੋਣੀ ਸ਼ੁਰੂ ਹੋ ਗਈ ਤੇ 1000 ਰੁਪਈਆ 800 ਰੁਪਈਆ ਪਲੇਟ ਦੇ ਉੱਤੇ ਜਿਹੜਾ ਵਾ ਉੱਥੇ ਲੁੱਟਮਾਰ ਲੋਕਾਂ ਦੀ ਹੋ ਰਹੀ ਹੈ। ਮੈਰਿਜ ਪੈਲਸ ਬਣਾ ਦਿੱਤਾ, ਜਿਹਦੇ ਤੇ ਮੈਰਿਜ ਪੈਲਸ ਤੁਹਾਨੂੰ ਦੱਸਿਆ ਸਿਵਲ ਲਾਈਨ ਆ, ਇਹ 4-5 ਲੱਖ ਰੁਪਏ ਗੱਜ ਜਗ੍ਹਾ ਵਾ ਇੱਥੇ ਸਿਵਲ ਲਾਈਨ ਦੇ ਵਿੱਚ, ਹੈਂ 150 ਕਰੋੜ ਦੀ ਜਗ੍ਹਾ ਵਾ, ਉੱਤੇ ਜਿਹੜਾ ਵਾ 7-8 ਕਰੋੜ ਰੁਪਈਆ ਲੱਗਾ ਹੈ।
ਜੀ। ਜੀ। ਆ ਤੇ 4000 ਗਜ ਤੇ 150 ਕਰੋੜ ਦੀ ਜਗ੍ਹਾ ਹੋ ਗਈ ਇਹ ਤੇ। ਜੀ। ਹਾਂ, ਮਤਲਬ
ਤੇ ਇਹ ਮਤਲਬ ਜਿਹੜਾ ਵਾ ਮੁਫਤ ਦੇ ਵਿੱਚ ਇਹਨਾਂ ਨੂੰ ਇਹਨੂੰ ਦੇ ਦਿੱਤਾ ਜਿਹੜਾ, ਇਹ ਕੋਈ ਬੇਆਬਾਦ ਪਈ ਹੁੰਦੀ ਨਾ, ਜੰਗਲ ਪਿਆ ਹੁੰਦਾ, ਮੁਫਤ ਦੇ ਭਾਅ ਹੁੰਦਾ, ਉਹਦੀ ਮਾੜੀ ਮੋੜ ਮੇਨਟੇਨੈਂਸ ਦੀ ਸਿਰਫ ਗੱਲ ਹੁੰਦੀ ਤੇ ਜਿੱਥੋਂ ਇਨਕਮ ਨਾ ਹੁੰਦੀ ਤੇ ਉਹ ਤੇ ਕਰ ਲੈਂਦੇ।
ਜੀ ਜੀ।
ਇਹ ਤੇ ਬਣਿਆ ਕਮਿਊਨਿਟੀ ਵਾਸਤੇ ਆ ਵੀ 2-4 ਹਜ਼ਾਰ ਰੁਪਈਏ ਲੈ ਕੇ ਤੇ ਇੱਥੇ ਲੋਕਾਂ ਦੇ ਫੰਕਸ਼ਨ ਹੋਣ ਤੇ ਮੇਨਟੇਨੈਂਸ ਸਾਫ਼ ਸਫਾਈ ਹੋਈ ਜਾਵੇ ਇਹਦੀ, ਜਿਹਦੇ ਨਾਲ ਹੋ ਸਕਦੀ ਸੀ ਹੈਂ।
ਚਲੋ ਜੀ ਜੀ ਜੀ
ਪਰ ਇਹਨਾਂ ਨੇ ਇਹ ਬਿਲਕੁਲ ਠੱਗੀ ਮਾਰੀ ਆ, ਇਹ ਇੱਕ ਸਕੈਂਡਲ ਆ ਤੇ ਬਿਲਕੁਲ ਇਹਦਾ ਜਿਹੜਾ ਵਾ ਨਾ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ।
ਜੀ
ਤੇ ਮੈਂ ਰਣਜੀਤ ਐਵਨਿਊ ਦੇ ਲੋਕਾਂ ਨੂੰ ਇਹ ਕਹੂੰਗਾ ਵੀ ਹੁਣ ਜਾਗੋ, ਅਸੀਂ ਤਾਂ ਤੁਹਾਡੇ ਨਾਲ ਆ ਲੋਕ, ਪਰ ਲੋਕਾਂ ਨੂੰ ਜਿਹੜੇ ਲੋਕ ਰੌਲਾ ਪਾਉਂਦੇ ਹੁਣ ਅੱਗੇ ਲੱਗਣ, ਅਸੀਂ ਨਾਲ ਆ।
ਜੀ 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 ਜੀ।
ਆਪਾਂ ਫਾਹ ਹੀ ਲਈ ਜਾਈਏ, ਕਿਸੇ ਨੂੰ ਇੰਟਰਸਟ ਹੀ ਨਾ ਹੋਵੇ ਤੇ ਸਾਡਾ ਕੀ ਤੁੱਕ ਹੈ? ਅਸੀਂ ਤੇ ਲੋਕਾਂ ਵਾਸਤੇ ਕਰਨਾ,
ਆ ਬਿਲਕੁਲ ਠੀਕ ਹੈ, ਉਹ ਤੁਹਾਡੀ ਗੱਲ ਠੀਕ ਹੈ, ਬਿਲਕੁਲ ਤੁਹਾਡਾ ਕਹਿਣਾ ਵੀ ਜਿਹਨਾਂ ਲੋਕਾਂ ਲਈ ਬਣਾਈ ਉਹੀ ਚੁੱਪ ਕਰ ਗਏ।
ਅਸੀਂ ਤੇ ਲੋਕਾਂ ਵਾਸਤੇ ਕਰਨਾ ਵਾ। ਜੇ ਲੋਕ ਹੀ ਨਹੀਂ ਉੱਠਦੇ, ਲੋਕ ਹੀ ਨਹੀਂ ਹਿੰਮਤ ਕਰਦੇ, ਤੇ ਅਸੀਂ ਐਵੇਂ ਲੜੀ ਜਾਈਏ ਵੀ ਲੋਕਾਂ ਨੂੰ ਇਹ ਹੋਣਾ ਵੀ ਪਤਾ ਨਹੀਂ ਇਹਨਾਂ ਦਾ ਕੀ ਇੰਟਰਸਟ ਆਪਣਾ ਹੈ।
ਜੀ। ਚਲੋ ਠੀਕ, ਚਲੋ ਠੀਕ ਹੈ ਜੋਸ਼ੀ ਸਾਹਿਬ, ਠੀਕ ਹੈ ਸਾਹਿਬ, ਧੰਨਵਾਦ ਸਾਡੇ ਨਾਲ ਗੱਲ ਕਰਨ ਲਈ, ਧੰਨਵਾਦ ਜੀ, ਨਮਸਕਾਰ ਜੀ, ਨਮਸਕਾਰ।
ਹਾਂ, thank you ਜੀ।
ਅਕਾਲੀ ਬੀਜੇਪੀ ਗਵਰਨਮੈਂਟ ਦੇ ਰਹਿੰਦਿਆਂ ਜਿਹੜਾ ਰਣਜੀਤ ਐਵਨਿਊ ਦੇ ਵਿੱਚ ਕਮਿਊਨਿਟੀ ਸੈਂਟਰ ਬਣਾਇਆ ਗਿਆ ਸੀ, ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ ਤੇ ਮੇਰੇ ਨਾਲ ਨੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ। ਤਲਵਾਰ ਸਾਹਿਬ, ਇੱਕ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਵੀ ਉੱਥੇ ਜਿਹੜਾ ਇੱਕ ਸੈਂਟਰ ਹੈ ਉਹ ਚਲਾਉਣ ਉਹ ਬਣਾਇਆ ਤੇ ਇਸ ਕਰਕੇ ਗਿਆ ਸੀਗਾ ਵੀ ਆਸ-ਪਾਸ ਦੇ ਲੋਕ ਕਿਸੇ ਨੇ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਕਰਨਾ ਹੋਵੇ ਉੱਥੇ ਉਹ ਕਰ ਸਕੇ, ਪਰ ਕਹਿੰਦੇ ਵੀ ਜਿਉਂ ਹੀ ਤੁਸੀਂ ਚੇਅਰਮੈਨ ਬਣੇ ਤੁਸੀਂ ਇੱਕ ਆਪਣੇ ਚਹੇਤੇ ਨੂੰ ਅਲਾਟ ਕਰਤਾ ਜੀ ਉਹ ਵਾਲਾ ਵੀ ਤੂੰ ਜੋ ਮਰਜ਼ੀ ਕਰ।
ਨਹੀਂ ਸਰ, ਸੱਚਾਈ ਹੈਗੀ ਹੈ, ਉਹ ਪਬਲਿਕ ਵਾਸਤੇ ਹੈਗਾ ਸੀ।
ਜੀ।
ਔਰ ਕੀ ਕਵਾਂ, ਜੋ ਪਹਿਲੇ ਬੰਦਿਆਂ ਨੇ ਕੰਮ ਕੀਤੇ, ਅਕਾਲੀ ਭਾਜਪਾ ਸਰਕਾਰ ਵਾਲੇ ਜੋਸ਼ੀ ਸਾਹਿਬ ਉਹਦਾ ਮਹੂਰਤ ਕਰਦੇ ਨੇ। ਹਾਂ, ਜਿਹੜੇ ਨਹੀਂ ਉਹ
ਨਹੀਂ, ਮੂਰਤ ਮੈਂ ਖਿਆਲ ਦੱਤੀ ਸਾਹਿਬ ਨੇ ਕੀਤਾ ਸੀ ਉਦੋਂ ਕਾਂਗਰਸ ਦੀ ਸਰਕਾਰ ਵਿੱਚ।
ਹਾਂ, ਕਾਂਗਰਸ ਸਰਕਾਰ ਵੱਲੋਂ ਹੋ ਗਏ। ਇੰਨੀਆਂ ਸਰਕਾਰਾਂ ਰਹਿੰਦੀਆਂ, ਕੀ ਬੋਲਾਂ ਮੈਂ ਉਹ ਸਰਕਾਰਾਂ ਦੇ ਖਿਲਾਫ ਤੁਹਾਨੂੰ, ਆਪਣਾ ਮਾਲ ਮੱਤਾ ਲੈ ਕੇ ਗਾਂਹ ਜਾਂਦੇ ਨੇ ਔਰ ਬਦ ਹਾਲਤ ਕਰਕੇ ਰੱਖ ਦਿੰਦੇ ਨੇ। ਮੈਂ ਉਹਦਾ ਵਿਜ਼ਿਟ ਕੀਤਾ ਸੀ, ਪਬਲਿਕ ਦਾ ਕਰੋੜਾਂ ਰੁਪਇਆ ਲੱਗ ਗਿਆ, ਕਰੋੜਸ ਐਂਡ ਕਰੋੜਸ ਲੱਗ ਗਿਆ ਸਰ।
ਜੀ ਜੀ।
ਉਹਦਾ ਬੈਨੀਫਿਟ ਕਿਹਨੂੰ ਹੋਣਾ ਸੀ? ਪਬਲਿਕ ਨੂੰ।
ਜੀ।
ਇੱਕ ਦਿਨ ਵੀ ਬੈਨੀਫਿਟ ਪਬਲਿਕ ਨੂੰ ਨਹੀਂ ਮਿਲਿਆ।
ਜੀ।
ਉਹ ਬਿਲਡਿੰਗ ਖੰਡਰ ਬਣ ਗਈ, ਕਰੋੜਾਂ ਰੁਪਇਆ ਬਰਬਾਦ ਹੋ ਗਿਆ।
ਜੀ। ਜੀ।
ਔਰ ਜਿਸ ਵੇਲੇ ਮੇਰੇ ਧਿਆਨ ਚ ਆਇਆ ਤਾਂ ਮੈਂ ਜਿਸ ਵੇਲੇ ਉੱਥੇ ਐਂਟਰ ਕੀਤਾ ਤਾਂ ਮੇਰੇ ਆਪਣੇ ਆਂਸੂ ਆ ਰਹੇ ਸੀ, ਯਾਰ ਇਸ ਤਰ੍ਹਾਂ ਵੀ ਹੋ ਸਕਦਾ ਹੈਗਾ, ਇਸ ਤਰ੍ਹਾਂ ਵੀ ਕਿਆ ਹੋ ਸਕਦਾ ਹੈਗਾ।
ਜੀ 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 ਜੀ।
ਮੈਂ ਕਿਹਾ ਨਹੀਂ, ਮੈਂ ਹੋਣ ਦੇਵਾਂਗਾ। ਔਰ ਉਸੇ ਵੇਲੇ ਜੋ ਮੈਂ ਉਹਨੂੰ ਠੀਕ ਕਰਾਉਣਾ, ਪਾਣੀ ਚੋ ਰਿਹਾ, ਕਬੂਤਰ ਅੰਦਰ ਵੜੇ ਹੋਏ, ਬਿੱਠਾਂ ਨਾਲ ਜਾਲੇ ਲੱਗੇ ਹੋਏ, ਪੂਰਾ ਠੀਕ ਕਰਾਇਆ।
ਜੀ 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 ਜੀ।
ਜਿੱਥੋਂ ਤੁਸੀਂ ਕਹਿੰਦੇ ਤਾਂ ਕਿ ਪਬਲਿਕ ਨੂੰ ਇੱਕ ਮੈਂ ਫੈਸਿਲਿਟੀ ਦੇ ਪਾਵਾਂ।
ਜੀ।
ਮੈਂ ਕਾਫੀ ਲੋਕਾਂ ਨਾਲ ਇੱਥੇ ਗੱਲ ਕੀਤੀ, ਮਿਲਿਆ ਕਿ ਤੁਸੀਂ ਫੂਡੀਜ਼ ਦੀ ਗੱਲ ਕਰ ਰਹੇ ਹੋ, ਨੇਮਸ ਨੂੰ ਫਾਲੋ ਕੀਤੇ ਗਏ।
ਜੀ। ਹਾਂ,
ਉਹਨਾਂ ਨੂੰ ਇਹਦਾ ਸਿਰਫ ਕਹਿ ਰਿਹਾ ਕੰਟਰੈਕਟ ਦਿੱਤਾ ਗਿਆ ਕੇਟਰਿੰਗ ਦਾ, ਸਿਰਫ ਕੇਟਰਿੰਗ ਦਾ ਕੰਟਰੈਕਟ।
ਅੱਛਾ ਜੀ। ਨਹੀਂ ਸਰ, ਇੱਕ ਤੇ ਕਿਹਾ ਗਿਆ ਨਹੀਂ 25,000 ਰੁਪਇਆ, ਮੰਨ ਲਓ ਕਿਸੇ ਨੇ ਉੱਥੇ 25,000 ਰੁਪਇਆ ਲੈਣਾ ਜੀ, ਫਿਰ ਕਹਿੰਦੇ ਜੀ ਉੱਥੇ ਤੁਸੀਂ ਫੂਡੀਜ਼ ਵਾਲਿਆਂ ਨੂੰ ਉਹ ਦੇ ਦਿੱਤਾ, ਉਹ ਆਪਣੀ ਮਰਜ਼ੀ ਕਰਦੇ ਆ।
ਹਾਂ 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 ਹਾਂ,
ਮੰਨ ਲਓ ਕਿਸੇ ਨੇ, ਮੰਨ ਲਓ ਮੈਂ ਪ੍ਰੋਗਰਾਮ ਕਰਨਾ, ਮੈਂ ਕਹਿੰਦਾ ਮੈਂ 200 ਬੰਦੇ ਦਾ ਪ੍ਰੋਗਰਾਮ, ਉਹ ਕਹਿੰਦੇ ਜੀ ਅਸੀਂ 1000 ਰੁਪਇਆ ਪਰ ਪਲੇਟ ਲਵਾਂਗੇ। ਦੇਖੋ ਇਹ ਹੋਟਲ ਤਾਂ ਖੁੱਲਿਆ ਨਹੀਂ ਨਾ ਜੀ, ਇਹ ਹੈ ਕਮਿਊਨਿਟੀ ਹਾਲ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ।
ਬਿਲਕੁਲ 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 ਬਿਲਕੁਲ। ਇਹਦਾ ਹੈਗਾ ਟਰਸਟ, ਫਿਰ ਤੁਹਾਡਾ ਕਲੀਅਰ ਕਰ ਦੇਵਾਂ, ਇਹਦਾ ਟਰਸਟ ਦਾ ਜਿਹੜਾ ਖਰਚਾ ਹੈਗਾ 25,000 ਰੁਪਏ ਫੀਸ ਰੱਖੀ ਗਈ ਹੈ, ਜਿਹੜਾ ਵੀ ਆ ਕੇ ਉਹਨੂੰ ਹਾਲ ਨੂੰ ਲੈ ਸਕਦਾ ਹੈ ਔਰ ਟਰਸਟ ਦੇ ਖਾਤੇ ਜਾਏਗਾ।
ਜੀ ਜੀ। ਉਹ ਪੈਸਾ ਟਰਸਟ ਦੇ ਖਾਤੇ ਜਾਏਗਾ। ਜੀ ਜੀ
ਜਿੱਥੋਂ ਫੂਡੀ ਦਾ ਸਵਾਲ ਹੈ, ਜਿੰਨਾ ਅੰਦਰ ਇੰਟੀਰੀਅਰ ਕਰਾਇਆ, ਜਿੰਨਾ ਅੰਦਰ ਫਰਨੀਚਰਸ, ਉਹ ਜਿੰਨੀ ਅੰਦਰ ਕਾਰਪੇਟਿੰਗ, ਉਹ ਸਾਰੀ ਸਟੇਜਿਸ ਵਗੈਰਾ, ਸਾਰੀ ਬਰਤਨ, ਈਵਨ ਬਰਤਨ, ਕਿਚਨ ਦੇ ਬਰਤਨ ਸਾਰੇ ਦੇ ਸਾਰੇ ਜੋ ਵੀ, ਉਹ ਸਾਰਾ ਫੂਡੀਸ ਵੱਲੋਂ ਲਗਾਇਆ ਗਿਆ।
ਜੀ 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 ਜੀ।
ਔਰ ਅੱਛਾ, ਹੁਣ ਉਹਦੇ 'ਚ ਕੀ ਹੈ, ਤੁਹਾਡਾ ਮੈਂ ਸਵਾਲ ਦਾ ਜਵਾਬ ਦਿੰਦਾ।
ਨਹੀਂ ਤੇ
ਕੋਈ ਵਿਅਕਤੀ ਆਂਦਾ ਹੈ, ਜਿਸ ਤਰ੍ਹਾਂ ਸਾਨੂੰ 25,000 ਦੇ ਰਿਹਾ, ਉਹ ਵੀ ਤਾਂ ਟੇਬਲਾਂ, ਕੁਰਸੀਆਂ, ਟੈਂਟ ਸ਼ੈਂਟ ਸਭ ਲੈ ਕੇ ਆਏਗਾ, ਬਰਤਨ ਲੈ ਕੇ ਆਏਗਾ, ਤਦੀ ਰਸੋਈ ਚਲਾਏਗਾ।
ਜੀ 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 ਜੀ
ਮੈਂ ਕਹਿੰਦਾ ਉਹਨੂੰ ਮੰਨੋ ਬਾਜ਼ਾਰ 'ਚੋਂ 25,000 ਦਾ, 50,000 ਦਾ ਸਮਾਨ ਮਿਲਦਾ ਹੈ, ਠੀਕ ਹੈ, ਉਸ ਤੋਂ ਅੱਧੇ ਰੇਟ 'ਚ ਅਸੀਂ ਦੇ ਦੇਵਾਂਗੇ ਨਾ ਫੂਡੀਸ ਨੂੰ।
ਜੀ।
ਗੱਲ ਕੀਤੀ ਗਈ ਦੱਸੀ ਫॉर ਪਬਲਿਕ ਸੇਵਾ ਕਰਨੀ ਹੈ ਤੇ।
ਨਹੀਂ ਨਹੀਂ, ਕਿਸ ਤਰ੍ਹਾਂ ਸਰ? ਦੇਖੋ ਮੈਂ ਸਮਝ ਨਹੀਂ ਪਾਇਆ ਜੀ।
ਹਾਂਜੀ ਹਾਂਜੀ ਹਾਂਜੀ,
ਇੱਕ ਤਾਂ ਦੇਖੋ ਨਾ ਜੀ, ਉਹਨੂੰ ਕਿੰਨੀ ਦੇਰ ਵਾਸਤੇ ਤੁਸੀਂ ਕੰਟਰੈਕਟ ਦਿੱਤਾ? ਦੇਖੋ ਉਹ 10 ਕਰੋੜ ਦੀ ਮੇਰਾ ਖਿਆਲ ਉਹ ਜਗ੍ਹਾ ਹੈ। 10 ਕਰੋੜ ਦੀ ਜਗ੍ਹਾ ਜੇ ਤੁਸੀਂ 35 ਲੱਖ ਰੁਪਇਆ ਕਿਸੇ ਨੇ ਰੈਨੋਵੇਟ ਕਰਾ ਦਿੱਤਾ, ਇਹਦਾ ਮਤਲਬ ਉਹ ਨਹੀਂ ਹੈ ਵੀ ਉਹਨੂੰ 10 ਕਰੋੜ ਦੀ ਜਗ੍ਹਾ ਦੇ ਦੀ ਵੀ ਤੂੰ ਆਪਣੇ ਮਨਮਰਜ਼ੀ ਦੇ ਰੇਟ ਲਾਈ ਜਾ।
ਹਾਂ ਹਾਂ,
ਮਤਲਬ ਕੋਈ ਤਾਂ ਨਿਯਮ ਤੁਸੀਂ ਤੈਅ ਕੀਤੇ ਨਾ ਜੀ।
ਨਹੀਂ ਨਹੀਂ, ਮੈਂ ਨਹੀਂ ਨਹੀਂ, ਮੈਂ ਤਾਂ ਕਹਿ ਰਿਹਾ ਕਿ ਮਤਲਬ ਉਹ ਵਿਅਕਤੀ ਨੇ ਫਰਨੀਚਰ ਜੋ ਵੀ ਹੈ ਸਭ ਉਹਦਾ, ਠੀਕ ਹੈ, ਉਹ ਜੋ ਵੀ ਆਪਣਾ ਚਾਰਜਿਸ ਹੈ, ਕੋਈ ਵੀ ਵਿਅਕਤੀ ਆ ਕੇ ਬਰਤਨ ਸਾਰੇ ਇਸਤੇਮਾਲ ਕਰ ਸਕਦਾ ਹੈ, ਕਿਚਨ ਇਸਤੇਮਾਲ ਕਰ ਸਕਦਾ ਹੈ, ਗੈਸ ਸਿਲੰਡਰ ਵੀ ਲੈ ਸਕਦਾ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ, ਫਰਨੀਚਰ ਇੰਜੋਏ ਕਰ ਸਕਦਾ ਹੈ।
ਜੀ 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 ਜੀ
ਇੱਕ ਨੋਮੀਨਲ ਜਿਹਾ ਉਹਦਾ ਰੈਂਟ ਤੇ ਦੇਣਾ ਪਏਗਾ ਦੇ ਕੇ
ਜੀ ਜੀ। ਕੀ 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 ਰੇਟ ਫਿਕਸ ਕੀਤਾ ਜੀ? ਬਸ ਉਹੀ ਜੀ, ਲੋਕ ਇਹ ਜਾਨਣਾ ਚਾਹੁੰਦੇ ਆ, ਕਿਆ ਰੇਟ ਫਿਕਸ ਕੀਤਾ ਜੀ ਉਹਦਾ?
ਹੈ। ਉਹਦਾ ਇੰਨਾ ਇੰਨਾ ਕਿ 20-25 ਹਜ਼ਾਰ ਰੁਪਇਆ, ਹੋਰ ਕਿੰਨਾ ਹੋਏਗਾ?
ਮਤਲਬ 25,000 ਤੁਹਾਨੂੰ ਦੇਣਾ, ਟਰਸਟ ਨੂੰ ਦੇਣਾ ਤੇ 25,000 ਰੁਪਇਆ ਉਹਨੂੰ ਦੇਣਾ।
ਹਾਂ ਹਾਂ, ਆਪਣਾ ਕੰਮ ਕਰੇ। ਜੇ ਉਹ ਕਹਿ ਰਿਹਾ ਕਿ ਮੈਂ ਬਾਹਰੋਂ ਕੇਟਰਿੰਗ ਕਰਾ ਰਿਹਾ, ਤੁਸੀਂ, ਮੈਂ ਤੁਹਾਡੇ ਕੈਮਰੇ 'ਚ ਗੱਲ ਕਰ ਰਿਹਾ, ਉਹ ਤੁਸੀਂ ਆ ਜਾਂਦੇ ਹੋ, ਮੈਂ ਬਾਹਰੋਂ ਪਤਾ ਕੀਤਾ, ਮੇਰਾ 1000 ਰੁਪਇਆ ਖਰਚਾ ਆਉਂਦਾ ਪਿਆ ਪਰ ਪਲੇਟ ਹੈ, ਤੇ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਬਾਹਰ ਕਿਉਂ ਜਾਂਦੇ ਪਏ ਹੋ ਸਰ?
ਜੀ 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 ਜੀ। ਪਰ ਪਲੇਟ। ਜੀ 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 ਜੀ
ਬਾਹਰ ਤੋਂ ਮੈਂ ਤੁਹਾਨੂੰ ਕਿਤੇ ਬੈਟਰ ਦੇ ਰਿਹਾ 500-700 ਰੁਪਏ ਦੇ ਵਿੱਚ।
ਜੀ। ਓਕੇ।
ਕੋਈ ਆਪਣੀ ਬੱਚੇ ਦਾ ਅੱਜ ਵਿਆਹ ਇੱਥੇ MK 'ਚ ਕਰ ਰਿਹਾ, ਕਿਸੇ ਹੋਰ ਹੋਟਲ 'ਚ ਕਰ ਰਿਹਾ, ਸਰ ਉਹ 1500 2000 ਤੋਂ ਘੱਟ ਪਲੇਟ ਨਹੀਂ ਆਉਂਦੀ।
ਜੀ ਜੀ, ਹੋਟਲ 'ਚ ਕਰ ਰਿਹਾ। ਜੀ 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 ਜੀ।
ਉਸ ਤੋਂ ਚੈਲੰਜ ਹੈ, ਉਸ ਤੋਂ ਅੱਧੇ ਰੇਟ 'ਚ ਉਸ ਤੋਂ ਵੱਧ ਵਧੀਆ ਕਰਕੇ ਦੇ ਦੇਵਾਂਗੇ।
ਮਤਲਬ ਫਿਰ ਗੱਲ ਤੇ ਉਹੀ ਆ ਗਈ ਨਾ ਜੀ, ਮੰਨ ਲਓ ਮੈਂ ਤੁਹਾਨੂੰ 25,000 ਦੇ ਦਿੱਤਾ, ਮੈਂ ਤੇ ਕਿਰਾਏ ਤੇ ਤੁਹਾਡਾ ਉਹ ਲੈ ਲਿਆ, ਫਿਰ ਮਜਬੂਰ ਐ ਮੈਂ ਨਾ ਜੀ, ਮੈਂ ਫੂਡੀਜ਼ ਵਾਲਿਆਂ ਕੋਲੋਂ ਹੀ ਵੀ ਕਿ ਮੈਂ ਆਪਣੇ ਆਪਣੇ ਹਲਵਾਈ ਵੀ ਲਾ ਸਕਦਾ ਜੀ?
ਹਾਂ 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 ਨਹੀਂ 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 ਨਹੀਂ, ਤੁਸੀਂ ਬਿਲਕੁਲ ਬਿਲਕੁਲ ਤੁਸੀਂ ਆਪਣੇ ਹਲਵਾਈ ਲਗਾ ਸਕਦੇ ਹੋ, ਆਪਣਾ ਕੇਟਰ ਲਿਆ ਸਕਦੇ ਹੋ, ਕੰਮ ਕਰਾ ਸਕਦੇ ਹੋ।
ਮਤਲਬ ਜੇ ਉਹਦੇ ਕੋਲੋਂ ਅਸੀਂ ਉਹਦਾ ਸਮਾਨ ਯੂ ਉਹ ਉਹਨੂੰ ਕਿਰਾਇਆ ਉਹਨੂੰ ਵੱਖਰਾ ਦੇਣਾ ਪਏਗਾ, ਉਹ ਜੋ ਉਹ ਫਿਕਸ ਕਰੋਗੇ ਉਹਦਾ ਕਿਰਾਇਆ ਜੀ?
ਟੇਬਲਾਂ ਕੁਰਸੀ ਨਾਲ ਕਿਰਾਇਆ ਦੇ ਦਿਓ, ਨੋਮੀਨਲ ਜਿਹਾ ਜੋ ਕਿਰਾਇਆ ਉਹ ਤਾਂ ਬੰਦਾ ਨਾ। ਹਾਂ ਹਾਂ, ਜੇ ਉਹ ਬੰਦਾ ਕਹਿ ਰਿਹਾ ਕਿ ਮੈਨੂੰ ਆ ਜਿਹੜਾ ਕਿਰਾਇਆ ਹੈ, ਜੇ ਮੇਰਾ ਸਮਾਨ ਦਾ ਇੰਨਾ ਹੈ, ਮਾਰਕੀਟ ਪਤਾ ਕਰ ਲਵੇ, ਉਸ ਤੋਂ ਉਹਨੂੰ ਅੱਧੇ ਰੇਟ ਤੇ ਮਿਲ ਜਾਏਗਾ।
ਮਤਲਬ ਤੁਸੀਂ ਕੋਈ ਫਿਕਸ ਕਰ ਦਿਓਗੇ ਮੈਂ ਤਾਂ ਕਿ ਦੇਖੋ ਫਿਕਸ ਕਰ ਦਿਓ।
ਹਾਂ, ਡੈਫੀਨੇਟਲੀ। ਇੱਕ ਵੀ ਵਿਅਕਤੀ ਜੇ ਕੋਈ ਕਹਿੰਦਾ ਹੈ ਕਿ ਮੈਂ ਉਸ ਤੋਂ ਮੈਂ ਆਪਣਾ ਹੀ ਕੇਟਰ ਲਗਾਉਣਾ, ਆਪਣਾ ਹੀ ਕਰਨਾ, ਸਾਰੀ ਸਮਾਨ ਇਸਤੇਮਾਲ ਕਰੇ, ਖੁਦ ਕਰ ਲਵੇ, ਕੋਈ ਦਿੱਕਤ ਨਹੀਂ ਹੈ।
ਓਕੇ, ਮਤਲਬ ਕੋਈ ਦਿੱਕਤ ਨਹੀਂ। ਚਲੋ ਦੇਖੋ, ਇਹ ਤਲਵਾਰ ਸਾਹਿਬ ਨੇ ਬਿਲਕੁਲ ਕਲੀਅਰ ਕਰ ਦਿੱਤਾ ਵੀ ਉਸ ਬੰਦੇ ਨੂੰ ਸਿਰਫ ਅਸੀਂ ਇਸ ਕਰਕੇ ਦਿੱਤਾ ਕਿਉਂਕਿ ਜਿੰਨਾ ਰੈਨੋਵੇਸ਼ਨ ਤੇ ਖਰਚਾ ਆਇਆ, 30-35 ਲੱਖ ਰੁਪਇਆ ਖਰਚਾ, ਉਹ ਮੇਰਾ ਖਿਆਲ 10 ਕੁ ਕਰੋੜ ਦੀ ਤਾਂ ਬਿਲਡਿੰਗ ਬਣੀ ਹੋਈ ਹੈ ਜਿਹੜੀ ਜੀ, ਜਗ੍ਹਾ ਉਹਦੀ ਵੱਖਰੀ ਹੋਣੀ ਹੈ, ਤੇ ਉਹਨੂੰ ਦਿੱਤਾ ਤੇ ਜਾ ਨਹੀਂ ਸਕਦਾ ਵੀ 35 ਲੱਖ ਰੁਪਏ ਦੇ ਵਿੱਚ ਉਹਨੂੰ ਤੁਸੀਂ ਪੱਕਾ ਵਰਤੋ। ਇਹਨਾਂ ਨੇ ਕਲੀਅਰ ਗੱਲਾਂ ਦੋ ਕੀਤੀਆਂ। ਇੱਕ ਤੇ ਜਿਹੜੇ ਬੰਦੇ ਨੇ ਵੀ ਉੱਥੇ ਪ੍ਰੋਗਰਾਮ ਕਰਨਾ ਹੈ, 25,000 ਰੁਪਇਆ ਟਰਸਟ ਦੇ ਖਾਤੇ ਜਮ੍ਹਾਂ ਕਰਾਉਣਾ ਪਏਗਾ, ਔਰ ਦੂਸਰਾ ਜਿਹੜਾ ਉੱਥੇ ਮੰਨ ਲਓ ਉਸ ਦਾ ਸਮਾਨ ਵਰਤਦਾ ਹੈ, ਕੋਈ ਉਹਦਾ ਭਾਂਡੇ ਲੱਗੇ ਆ, ਉਹਦੀ ਫਰਨੀਚਰ ਲੱਗਿਆ, ਉਹ ਵਰਤਦਾ, ਉਹਦੇ ਪੈਸੇ ਵੀ ਉਹਨੂੰ ਦੇਣੇ ਪੈਣਗੇ। ਇਹ ਕਹਿੰਦੇ 20 ਤੋਂ 25,000 ਪਰ ਫਿਕਸ। ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਵੀ ਉਹ ਫਿਕਸ ਕਰ ਦੇਣਾ ਚਾਹੀਦਾ ਤਾਂ ਕਿ ਲੋਕਾਂ ਦੇ ਨਾਲ ਮੁੜ ਕੇ ਟਕਰਾਵ ਦੀ ਸਥਿਤੀ ਪੈਦਾ ਨਾ ਹੋਵੇ। ਇਹਨਾਂ ਨੇ ਇੱਕ ਹੋਰ ਗੱਲ ਜਿਹੜੀ ਕਲੀਅਰ ਕਰ ਦਿੱਤੀ ਹੈ ਵੀ ਕੋਈ ਬੰਦਾ ਕਿਸੇ ਨੂੰ ਮਜਬੂਰ ਨਹੀਂ ਕੀਤਾ ਜਾਏਗਾ ਵੀ ਕਿ ਉਹ ਫੂਡੀਜ਼ ਵਾਲਿਆਂ ਕੋਲੋਂ ਹੀ ਵੀ ਕੈਟਰਿੰਗ ਕਰਾਏ, ਉਹ ਆਪਣਾ ਹਲਵਾਈ ਵੀ ਲਾ ਸਕਦਾ ਹੈ। ਚਲੋ ਸਾਡਾ ਮਕਸਦ ਸੀਗਾ ਕਿਉਂਕਿ ਸਾਡੇ ਤੱਕ ਬਹੁਤ ਸਾਰੀਆਂ ਸ਼ਿਕਾਇਤਾਂ ਪਹੁੰਚੀਆਂ ਸਨ, ਅਸੀਂ ਇਸ ਨੂੰ ਲੈ ਕੇ ਜਿਹੜੇ ਸਾਬਕਾ ਕੈਬਨਿਟ ਮਿਨਿਸਟਰ ਰਹੇ ਨੇ ਅਨਿਲ ਜੋਸ਼ੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਤੁਹਾਨੂੰ ਪਹਿਲੇ ਸੁਣਾਈ ਚੁੱਕੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਹੈ। ਜੀ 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 ਹਾਂਜੀ
ਹਾਂ, ਮੈਂ ਤੁਹਾਡੇ ਗੱਲ ਤੋਂ ਇੱਕ ਗੱਲ ਕਰ ਲਾਂ, ਮੇਰੇ ਕੋਲ ਕੋਈ ਬਹੁਤ ਨੀਡੀ ਪਰਸਨ ਆ ਰਿਹਾ ਆ, ਮੈਂ ਰਾਈਟਸ ਆਪਣੇ ਕੋਲ ਰੱਖੇ ਹੈ, ਠੀਕ ਹੈ, ਉਹਦੇ ਨਾਲ ਵੀ ਗੱਲ ਕਰ ਲਈ ਹੈ ਫੂਡੀਜ਼ ਵਾਲਿਆਂ ਨਾਲ।
ਜੀ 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 ਜੀ
ਉਹ ਮੰਨ ਲਓ ਕਿਰਾਇਆ 25,000 ਰੁਪਏ ਜਾਂ 30,000 ਰੁਪਇਆ, ਉਹ ਮੈਨੂੰ ਕਹਿ ਰਿਹਾ ਕਿ ਮੈਂ ਤਾਂ ਆਪਣੀ ਬੱਚੀ ਦਾ ਵਿਆਹ ਕਰਨਾ, ਤੇ ਸਰ ਮੈਂ ਕਹਿ ਦਵਾਂਗਾ 10,000 'ਚ ਹੀ ਕਰ ਲੈ।
ਜੀ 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 ਜੀ। ਚਲੋ ਦੇਖੋ, ਇਹਨਾਂ ਨੇ ਇੱਕ ਹੋਰ ਗੱਲ ਕਲੀਅਰ ਕਰ ਦਿੱਤੀ ਤਲਵਾਰ ਸਾਹਿਬ ਨੇ ਵੀ ਜੇ ਕੋਈ ਗਰੀਬ ਬੰਦਾ ਹੈ ਤੇ ਰਾਈਟਸ ਜਿਹੜੇ ਮੈਂ ਆਪਣੇ ਕੋਲ ਕਹਿੰਦੇ ਰਿਜ਼ਰਵ ਰੱਖੇ ਨੇ। ਚਲੋ ਬਿਲਕੁਲ ਠੀਕ ਹੈ, ਇਹਨਾਂ ਨੇ ਲੋਕਾਂ ਦਾ ਵੀ ਧਿਆਨ ਰੱਖਿਆ ਵੀ ਮੇਰੇ ਕੋਲ ਜਿਹਦੇ ਬੰਦੇ ਕੋਲ ਵਿਚਾਰੇ ਕੋਲ ਪੈਸੇ ਨਹੀਂ ਹੈਗੇ। ਕਮਿਊਨਿਟੀ ਹਾਲ ਦਾ ਤੇ ਮਤਲਬ ਹੀ ਇਹ ਹੁੰਦਾ ਕਿ ਆਸ-ਪਾਸ ਦੀ ਕਮਿਊਨਿਟੀ ਨੂੰ, ਲੋਕਾਂ ਨੂੰ ਉਹ ਹਾਲ ਸਰਵ ਕਰਨਾ, ਸੁਸਾਇਟੀ ਨੂੰ ਸਰਵ ਕਰਨਾ, ਇਸੇ ਕਰਕੇ ਇਹ ਕਮਿਊਨਿਟੀ ਹਾਲ ਬਣਾਇਆ ਗਿਆ ਸੀਗਾ। ਹੁਣ ਫੈਸਲਾ ਤੁਸੀਂ ਕਰਨਾ ਹੈ, ਪਹਿਲੀ ਸਰਕਾਰ ਨੇ ਜਿਸ ਮਨਸ਼ਾ ਦੇ ਨਾਲ ਇਹ ਕਮਿਊਨਿਟੀ ਹਾਲ ਬਣਾਇਆ ਸੀ ਕਿ ਉਸ ਤਰ੍ਹਾਂ ਹੀ ਉਹਦੀ ਵਰਤੋਂ ਹੋ ਰਹੀ ਹੈ ਜਾਂ ਨਹੀਂ। ਜੇ ਤੁਹਾਨੂੰ ਲੱਗਦਾ ਕਿ ਨਹੀਂ ਹੋ ਰਹੀ ਉਸ ਤਰ੍ਹਾਂ ਵਰਤੋਂ, ਤੇ ਤੁਸੀਂ ਜਿਹੜੇ ਚੇਅਰਮੈਨ ਨੇ ਅਸ਼ੋਕ ਤਲਵਾਰ, ਉਹਨਾਂ ਨਾਲ ਸੰਪਰਕ ਕਰਕੇ ਆਪਣੇ ਸੁਝਾਅ ਵੀ ਦੇ ਸਕਦੇ ਹੋ। ਅੰਮ੍ਰਿਤਸਰ ਤੋਂ D4 news ਦੀ ਦੀਪਕ ਭੰਡਾਰੀ ਦੀ ਖਾਸ ਰਿਪੋਰਟ।